ਦੋਸਤੋ, ਮੈਨੂੰ ਲੱਗਦਾ ਹੈ ਕਿ ਆਪਾਂ ਜਿਹੜੀਆਂ ਰੋਜ਼ ਚੀਜ਼ਾਂ ਖਰੀਦਦੇ ਹਾਂ, ਭਾਵੇਂ ਉਹ ਖਾਣ ਵਾਲੀਆਂ ਹੋਣ, ਭਾਵੇਂ ਇਸਤੇਮਾਲ ਕਰਨ ਵਾਲੀਆਂ ਹੋਣ, ਉਹਨਾਂ ਚੀਜ਼ਾਂ ਦੇ ਵਿੱਚ ਕੁਝ ਕੰਪਨੀਆਂ ਸਾਨੂੰ ਰੋਜ਼ ਲੱਖਾਂ ਕਰੋੜਾਂ ਰੁਪਏ ਦਾ ਚੂਨਾ ਲਗਾ ਕੇ ਆਪਣੀ ਜੇਬਾਂ ਭਰ ਰਹੀਆਂ ਅਤੇ ਸਾਨੂੰ ਪਤਾ ਵੀ ਨਹੀਂ ਲੱਗ ਰਿਹਾ ਹੈਗਾ। ਮੈਂ ਆਪਣਾ ਤੁਹਾਡੇ ਨਾਲ ਇੱਕ ਤਜਰਬਾ ਸਾਂਝਾ ਕਰਨ ਲੱਗਿਆ। ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਤਜਰਬਾ ਆਪਣਾ ਮੈਂ ਇਹ ਸਾਂਝਾ ਕਰਨ ਲੱਗਿਆ ਕਿ ਮੈਂ ਹੁਣ ਤੋਂ ਕੁਝ ਦੇਰ ਪਹਿਲਾਂ ਇੱਕ ਸ਼ੈਂਪੂ ਖਰੀਦਣ ਗਿਆ ਸੀ ਅਤੇ ਨਾਲ ਮੈਂ ਚਾਹ ਦੀ ਪੱਤੀ ਖਰੀਦਣੀ ਸੀਗੀ। ਤਾਂ ਜਦੋਂ ਮੈਂ ਕਿਸੇ ਦੁਕਾਨ ਦੇ ਉੱਪਰ ਜਾ ਕੇ ਚਾਹ ਦੀ ਪੱਤੀ ਦਾ ਪੈਕੇਟ ਖਰੀਦਣ ਲੱਗਦਾ ਤਾਂ ਮੈਂ ਦੇਖਦਾ ਪਹਿਲਾਂ ਮੇਰੇ ਹੱਥ ਦੇ ਵਿੱਚ ਇੱਕ ਪਾਈਆ ਵਾਲਾ ਚਾਹ ਦੀ ਪੱਤੀ ਦਾ ਪੈਕੇਟ ਆ ਜਾਂਦਾ ਹੈ, ਤਾਂ ਮੈਂ ਉਸ ਦੇ ਉੱਪਰ ਰੇਟ ਦੇਖਦਾ ਕਿ 50 ਰੁਪਏ ਲਿਖਿਆ ਹੋਇਆ, ਕਿਉਂਕਿ ਮੈਨੂੰ ਪਾਈਆ ਨਹੀਂ, ਮੈਨੂੰ ਜ਼ਿਆਦਾ ਚਾਹੀਦੀ ਸੀਗੀ। ਇਸ ਤੋਂ ਬਾਅਦ ਮੈਂ ਅੱਧਾ ਕਿਲੋ ਵਾਲਾ ਪੈਕੇਟ ਦੀ ਜਾਂਚ ਕਰਨ ਲੱਗਿਆ, ਪਰੰਤੂ ਮੌਜੂਦ ਨਹੀਂ ਸੀ, ਤਾਂ ਫਿਰ 1 ਕਿਲੋ ਵਾਲਾ ਪੈਕੇਟ ਸੀਗਾ। ਮੈਂ ਕਿਹਾ ਚਲੋ ਸਸਤਾ ਪੈ ਜਾਏਗਾ, ਆਪਾਂ ਇਹ ਪੈਕੇਟ ਨੂੰ ਲੈ ਲੈਂਦੇ ਹਾਂ। ਪਰੰਤੂ ਹੋਇਆ ਕੀ? ਹੋਇਆ ਉਲਟਾ। ਉਲਟਾ ਇੱਦਾਂ ਹੋਇਆ ਕਿ 50 ਰੁਪਏ ਦਾ ਪਾਈਆ ਚਾਹ ਦੀ ਪੱਤੀ ਵਾਲਾ ਪੈਕੇਟ ਕਿਲੋ ਵਾਲਾ 225 ਰੁਪਏ ਦਾ ਪੈ ਰਿਹਾ। ਆਖਰ ਹੋ ਕਿਉਂ ਰਿਹਾ ਇਹ? ਦੇਖੋ, ਮੈਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਆਈ, ਪਰੰਤੂ ਮੈਨੂੰ ਮਹਿਸੂਸ ਇਹ ਹੋਇਆ ਕਿ ਆਪਾਂ ਕਿਤੇ ਨਾ ਕਿਤੇ ਠੱਗੇ ਜਾ ਰਹੇ ਹਾਂ ਅਤੇ ਸਾਨੂੰ ਪਤਾ ਵੀ ਨਹੀਂ ਲੱਗਦਾ। ਕੁਝ ਕੰਪਨੀਆਂ ਚਾਹ ਦੀ ਪੱਤੀ ਬੰਦੇ ਨੇ ਰੋਜ਼ ਇਸਤੇਮਾਲ ਕਰਨੀ ਹੈ, ਚਾਹ ਬੰਦਿਆਂ ਨੇ ਰੋਜ਼ ਪੀਣੀ ਹੁੰਦੀ ਹੈ, ਤਾਂ ਕੁਝ ਕੰਪਨੀਆਂ ਵਾਲੇ ਕਿਸ ਤਰ੍ਹਾਂ ਬੇਵਕੂਫ ਬਣਾ ਰਹੇ ਨੇ। ਆਪਾਂ ਨੂੰ ਲੱਗਦਾ ਕਿ ਆਪਾਂ ਥੋੜ੍ਹਾ ਵੱਡਾ ਪੈਕਟ ਲੈ ਲਈਏ ਤਾਂ ਫਿਰ ਉਹ ਸਾਨੂੰ ਸਸਤਾ ਪੈ ਜਾਏਗਾ, ਕਿਉਂਕਿ ਆਮ ਤੌਰ ਦੇ ਉੱਪਰ ਹੁੰਦਾ ਇਸੇ ਤਰ੍ਹਾਂ ਹੀ, ਥੋੜ੍ਹੀ ਚੀਜ਼ ਥੋੜ੍ਹੀ ਜਿਹੀ ਮਹਿੰਗੀ ਹੁੰਦੀ ਅਤੇ ਥੋੜ੍ਹੀ ਜ਼ਿਆਦਾ ਚੀਜ਼ ਲਈਏ ਤਾਂ ਆਪਾਂ ਨੂੰ ਸਸਤੀ ਪੈ ਜਾਂਦੀ ਹੈ। ਪਰੰਤੂ ਇਹਨਾਂ ਚੀਜ਼ਾਂ ਦੇ ਵਿੱਚ ਇਹ ਉਲਟ ਕਿਉਂ ਹੋ ਰਿਹਾ? ਤੁਸੀਂ ਵੀ ਇਸ ਗੱਲ ਦੀ ਜਾਂਚ ਜ਼ਰੂਰ ਕਰਨਾ ਅਤੇ ਜਾਂਚ ਕਰਨ ਤੋਂ ਬਾਅਦ ਬੇਸ਼ੱਕ ਕਮੈਂਟ ਕਰਨਾ ਅਤੇ ਕਮੈਂਟ ਕਰਕੇ ਆਪਣਾ ਵਿਚਾਰ ਜ਼ਰੂਰ ਰੱਖਣਾ ਅਤੇ ਦੇਖਣਾ ਇਹ ਵੀ ਤੁਸੀਂ ਹੈਗਾ ਕਿ ਕਿਤੇ ਤੁਹਾਨੂੰ ਜੋ ਚੀਜ਼ਾਂ ਤੁਸੀਂ ਰੋਜ਼ ਖਰੀਦ ਰਹੇ ਹੋ ਉਹਨਾਂ ਦੇ ਵਿੱਚ ਚੂਨਾ ਤਾਂ ਨਹੀਂ ਲੱਗ ਰਿਹਾ। ਇਹ ਤਾਂ ਚਾਹ ਦੀ ਪੱਤੀ ਦੀ ਗੱਲ ਸੀਗੀ। ਹੁਣ ਦੂਜੀ ਗੱਲ ਮੈਂ ਤੁਹਾਨੂੰ ਸ਼ੈਂਪੂ ਦੀ ਦੱਸ ਦਿੰਦਾ। ਮੈਂ ਸ਼ੈਂਪੂ ਦੇ ਅਕਸਰ ਪੌਚ ਖਰੀਦਦਾ ਹੁੰਦਾ, 1 ਰੁਪਏ ਦਾ ਪੌਚ ਆ ਜਾਂਦਾ ਹੈਗਾ, ਲੇਕਿਨ ਮੈਂ ਉੱਥੇ ਦੁਕਾਨ ਦੇ ਉੱਪਰ ਪੌਚ ਮੌਜੂਦ ਨਹੀਂ ਸੀਗੇ, ਤਾਂ ਮੈਂ ਵੱਡੀ ਬੋਟਲ ਲੈਣ ਦੀ ਕੋਸ਼ਿਸ਼ ਦੇ ਵਿੱਚ ਮੈਂ ਵੱਡੀ ਬੋਟਲ ਦੀ ਜਾਂਚ ਕਰਨ ਲੱਗਿਆ ਤਾਂ ਮੈਂ ਦੇਖਿਆ ਕਿ ਵੱਡੀ ਬੋਤਲ ਕਾਫੀ ਮਹਿੰਗੀ ਪੈ ਰਹੀ ਹੈ। ਹੁਣ ਮੈਂ ਤੁਹਾਨੂੰ ਸਾਰਾ ਦਿਖਾਵਾਂਗਾ ਕੈਲਕੂਲੇਸ਼ਨ ਲਗਾ ਕੇ ਕਿ ਕਿਸ ਤਰ੍ਹਾਂ ਮਹਿੰਗੀ ਪੈ ਰਹੀ ਹੈ, ਲੇਕਿਨ ਸਾਡੀ ਜੇਬ ਦੇ ਵਿੱਚੋਂ 1-1 ਰੁਪਈਆ, 2-2 ਰੁਪਏ ਕਰਕੇ ਰੋਜ਼ ਕਰੋੜਾਂ ਅਰਬਾਂ ਰੁਪਈਏ ਕੁਝ ਕੰਪਨੀਆਂ ਵਾਲੇ ਆਪਣੇ ਜੇਬਾਂ ਦੇ ਵਿੱਚ ਪਾ ਕੇ ਮਾਲੋ ਮਾਲ ਹੋ ਰਹੇ ਆ ਅਤੇ ਸਾਨੂੰ ਪਤਾ ਵੀ ਨਹੀਂ ਲੱਗਦਾ, ਅਸੀਂ ਠੱਗੇ ਜਾ ਰਹੇ ਹਾਂ। ਹੁਣ ਮੈਂ ਤੁਹਾਨੂੰ ਕੈਲਕੂਲੇਸ਼ਨ ਲਗਾ ਕੇ ਦਿਖਾਨਾ ਕਿ ਕਿਸ ਤਰ੍ਹਾਂ ਇਹ ਦੋਵੇਂ ਚੀਜ਼ਾਂ ਮੈਨੂੰ ਮਹਿੰਗੀ ਪੈ ਰਹੀਆਂ ਸੀਗੀਆਂ ਅਤੇ ਤੁਸੀਂ ਵੀ ਹੋਰ ਚੀਜ਼ਾਂ ਵੀ ਜਦੋਂ ਵੀ ਖਰੀਦੋ ਤਾਂ ਜ਼ਰੂਰ ਇਸ ਗੱਲ ਦੀ ਜਾਂਚ ਕਰ ਲਓ ਕਿ ਛੋਟੀ ਪੈਕਿੰਗ ਸਸਤੀ ਪੈ ਰਹੀ ਜਾਂ ਫਿਰ ਵੱਡੀ ਪੈਕਿੰਗ ਸਸਤੀ ਪੈ ਰਹੀ ਹੈ। ਸੋ ਦੋਸਤੋ, ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹਰ ਵਿਅਕਤੀ ਤੱਕ ਇਹ ਵੀਡੀਓ ਪਹੁੰਚ ਜਾਵੇ ਅਤੇ ਹਰ ਵਿਅਕਤੀ ਚੌਕਸ ਹੋ ਜਾਵੇ ਤਾਂ ਕਿ ਕੁਝ ਕੰਪਨੀਆਂ ਉਹਨਾਂ ਨੂੰ ਠੱਗ ਨਾ ਸਕਣ।
ਸੋ ਦੋਸਤੋ, ਹੁਣ ਮੈਂ ਤੁਹਾਨੂੰ ਸਾਰੀ ਕੈਲਕੂਲੇਸ਼ਨ ਲਗਾ ਕੇ ਦੱਸਦਾ ਕਿ ਮੈਂ ਇੱਕ ਤਾਂ ਮੈਂ ਚਾਹ ਦੀ ਪੱਤੀ ਖਰੀਦਣ ਗਿਆ ਸੀ, ਦੂਸਰਾ ਮੈਂ ਖਰੀਦਣ ਗਿਆ ਸੀ ਸ਼ੈਂਪੂ। ਹੁਣ ਚਾਹ ਦੀ ਪੱਤੀ ਦੇ ਨਾਲ ਕੀ ਹੋਇਆ ਹੈਗਾ ਕਿ 250 ਗ੍ਰਾਮ ਦਾ ਜੋ ਪੈਕਟ ਹੈਗਾ, ਉਹ ਮੈਨੂੰ ਪੈ ਰਿਹਾ ਸੀਗਾ 50 ਰੁਪਏ ਦਾ। ਤਾਂ ਇਸ ਹਿਸਾਬ ਦੇ ਨਾਲ ਜੋ 1000 ਗ੍ਰਾਮ ਜਾਂ ਫਿਰ ਆਪਾਂ ਕਹੀਏ 1 ਕਿਲੋ ਵਾਲਾ ਪੈਕਟ ਹੈਗਾ, ਉਹ ਮੈਨੂੰ ਪੈਣਾ ਚਾਹੀਦਾ ਸੀ 200 ਰੁਪਏ ਦਾ। 200 ਰੁਪਏ ਦਾ ਤਾਂ ਜੇ 50 ਰੁਪਏ ਪਾਈਆ ਹੈਗਾ, ਅਦਰਵਾਈਜ਼ ਉਹ ਥੋੜ੍ਹਾ ਜਿਹਾ ਸਸਤਾ ਪੈਣਾ ਚਾਹੀਦਾ ਸੀ, 180 ਜਾਂ 190 ਰੁਪਏ ਦਾ ਪੈਣਾ ਚਾਹੀਦਾ ਸੀ। ਹੁਣ ਉਹ ਪੈ ਕਿੰਨਾ ਰਿਹਾ 1 ਕਿਲੋ ਵਾਲਾ ਪੈਕਟ? ਉਹ ਮੈਨੂੰ ਪੈ ਰਿਹਾ ਹੈਗਾ 225 ਰੁਪਏ ਦਾ। ਫਿਰ ਤੁਸੀਂ ਹਿਸਾਬ ਲਾਓ ਕਿ 25 ਰੁਪਏ ਇੱਧਰੋਂ ਵੱਧ ਗਏ, 10 ਜਾਂ 10 ਰੁਪਏ ਚਲੋ ਆਪਾਂ ਲਾ ਕੇ ਚੱਲੀਏ ਤਾਂ 10 ਇੱਧਰੋਂ ਘੱਟ ਗਏ, ਤਾਂ ਇਹ 35 ਰੁਪਏ ਮਹਿੰਗਾ ਪੈ ਰਿਹਾ ਹੈ। ਕਿਉਂ? ਪਾਈਆ ਵਾਲਾ ਪੈਕਟ ਜੇਕਰ 50 ਰੁਪਏ ਦਾ ਹੈਗਾ ਤਾਂ 1 ਕਿਲੋ ਵਾਲਾ ਪੈਕਟ 225 ਰੁਪਏ ਦਾ ਕਿਉਂ ਪੈ ਰਿਹਾ? ਇਹ ਜਾਂਚ ਦਾ ਵਿਸ਼ਾ ਹੈਗਾ। ਇਸ ਤਰ੍ਹਾਂ ਅਸੀਂ ਠੱਗੇ ਜਾ ਰਹੇ ਹਾਂ। ਦੂਜਾ ਆਪਾਂ ਗੱਲ ਸ਼ੈਂਪੂ ਦੀ ਕਰ ਰਹੇ ਹਾਂ। ਮੈਂ ਸ਼ੈਂਪੂ ਜੋ ਮੈਂ ਪੌਚ ਲੈ ਕੇ ਆਉਂਦਾ, ਮੈਂ ਘਰ ਆ ਕੇ ਉਸ ਦੇ ਉੱਪਰ ਦੇਖਿਆ ਹੈਗਾ ਤਾਂ 1 ਰੁਪਈਏ ਵਾਲਾ ਜੋ ਪੌਚ ਹੈਗਾ, ਉਹ 6 ml ਦਾ ਹੈ। ਤਾਂ ਇਸ ਹਿਸਾਬ ਦੇ ਨਾਲ ਜਿਹੜਾ ਬੋਤਲ ਮੈਂ ਉੱਥੇ ਦੇਖੀ ਸੀਗੀ, ਉਹ ਬੋਤਲ ਸੀਗੀ 115 ਰੁਪਈਏ ਦੀ, 115 ਰੁਪਏ ਦੀ ਬੋਤਲ ਸੀਗੀ। ਇਸ ਹਿਸਾਬ ਨਾਲ ਜੇਕਰ 6 ml ਪੈਂਦਾ 1 ਰੁਪਏ ਦਾ, ਤਾਂ 115 ਰੁਪਈਏ ਦਾ 6 ਨਾਲ ਆਪਾਂ ਗੁਣਾ ਕਰ ਲਈਏ, 6 5 30, 6 1 6 ਤੇ 3 9, 6 1 6, 690 ml ਹੋਣਾ ਚਾਹੀਦਾ ਸੀ, ਜਦੋਂ ਕਿ ਉਹ ਸੀਗਾ ਕਿੰਨਾ? 175 ml। ਤਾਂ ਫਿਰ 175 ਇਹਦੇ ਵਿੱਚੋਂ ਘਟਾ ਲਓ, ਤਾਂ ਆਪਾਂ ਨੂੰ ਇਹ ਇੰਨਾ ਮਹਿੰਗਾ ਕਿਉਂ ਪੈ ਰਿਹਾ? 1 ਰੁਪਏ ਦਾ ਪੌਚ ਜੇਕਰ 6 ml ਦਾ ਹੈਗਾ ਤਾਂ 115 ਰੁਪਏ ਦਾ ਸਾਨੂੰ 690 ml ਆਉਣਾ ਚਾਹੀਦਾ, ਜਦ ਕਿ ਥੋੜ੍ਹਾ ਵੱਡਾ ਪੈਕਟ ਕਿਉਂਕਿ ਸਸਤਾ ਹੁੰਦਾ ਤਾਂ ਇਹ 700 ਪਲੱਸ ਹੋਣਾ ਚਾਹੀਦਾ ਹੈਗਾ ml, ਪਰੰਤੂ ਹੈ ਇਹ 690 ml ਦਾ। ਸੋ ਜਿਵੇਂ ਚਾਹ ਦੀ ਪੱਤੀ ਦੇ ਵਿੱਚ ਸਾਡੇ ਨਾਲ ਠੱਗੀ ਹੋ ਰਹੀ ਹੈ, ਜਿਹੜਾ ਮੈਨੂੰ ਲੱਗਦਾ ਹੈਗਾ, ਉਸੇ ਤਰ੍ਹਾਂ ਇਹ ਸ਼ੈਂਪੂ ਦੇ ਵਿੱਚ ਠੱਗੀ ਹੋ ਰਹੀ ਹੈ, ਜਿਹੜਾ ਮੈਨੂੰ ਲੱਗਦਾ ਹੈਗਾ। ਇਸੇ ਤਰ੍ਹਾਂ ਹੋਰ ਅਸੀਂ ਕਈ ਚੀਜ਼ਾਂ ਜੋ ਰੋਜ਼ਾਨਾ ਖਾਂਦੇ ਹਾਂ ਜਾਂ ਇਸਤੇਮਾਲ ਕਰਦੇ ਹਾਂ, ਛੋਟੀ ਛੋਟੀ ਚੀਜ਼ਾਂ ਹੁੰਦੀਆਂ ਜਿਸ ਦੇ ਵਿੱਚ 1 ਰੁਪਈਏ ਤੋਂ ਲੈ ਕੇ ਹੋਰ ਜ਼ਿਆਦਾ ਕਿੰਨੇ ਹੀ ਰੁਪਏ ਤੱਕ ਠੱਗੀ ਲੱਗ ਸਕਦੀ ਹੈ, ਪਰੰਤੂ ਸਾਨੂੰ ਪਤਾ ਹੀ ਨਹੀਂ ਲੱਗਦਾ। ਤਾਂ ਫਿਰ ਇਹ ਪੈਸੇ ਜਾ ਕਿੱਥੇ ਰਹੇ ਹੈ? ਇਹ ਕੁਝ ਕੰਪਨੀਆਂ ਵਾਲੇ ਸਾਨੂੰ ਆਪਾਂ ਕਹਿ ਰਹੇ ਹਾਂ ਕਿ ਰੋਜ਼ ਇਸ ਤਰ੍ਹਾਂ 1-1 ਰੁਪਈਏ, 2-2 ਰੁਪਈਏ ਦੇ ਲਈ ਠੱਗੀ ਲਗਾ ਰਹੇ ਨੇ। ਇੱਥੇ ਦੋਸਤੋ, ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਇਹ ਸ਼ੈਂਪੂ ਅਤੇ ਚਾਹ ਦੀ ਪੱਤੀ ਸੇਮ ਕੰਪਨੀ ਦੀ ਗੱਲ ਕਰ ਰਿਹਾ ਮੈਂ। ਕਈ ਵਾਰ ਕਨਫਿਊਜ਼ਨ ਹੁੰਦਾ ਕਿ ਹੋਰ ਕੰਪਨੀ ਦਾ ਤੁਸੀਂ ਗੱਲ ਕਰਦੇ ਹੋਵੋਗੇ, ਲੇਕਿਨ ਇੱਕੋ ਹੀ ਕੰਪਨੀ ਦਾ ਚਾਹ ਦੀ ਪੱਤੀ ਦਾ ਛੋਟਾ ਅਤੇ ਵੱਡਾ ਪੈਕਟ ਸੀ ਅਤੇ ਇੱਕੋ ਹੀ ਕੰਪਨੀ ਦਾ ਸ਼ੈਂਪੂ ਪੌਚ ਅਤੇ ਆਪਾਂ ਬੋਟਲ ਦੀ ਗੱਲ ਕਰ ਰਹੇ ਹਾਂ। ਸੋ ਦੋਸਤੋ, ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ Bai G Punjabi ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ Bai G Punjabi ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਲਗਾਤਾਰ ਦੇਖਦੇ ਰਹੋ Bai G Punjabi. ਧੰਨਵਾਦ ਜੀ।